ਸਵਰਾਜ ਸੱਤ ਸੌ ਪੈਂਤੀ ਵਿੱਚੋਂ ਵੀ ਪੂਰਾ ਸਾਫ ਹੈ, ਸੁੱਕਾ ਟਰੈਕਟਰ ਆ ਵਧੀਆ।
ਹਾਂਜੀ, ਚੁਰਾਨਵੇਂ ਮਾਡਲ ਹੈ, ਇਹਦੀ ਡਿਮਾਂਡ ਹੈਗੀ, ਆਪਾਂ ਦੇਵਾਂਗੇ ਸਵਾ ਲੱਖ ਦਾ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂਜੀ, ਸਵਾ ਲੱਖ ਦਾ ਦੇ ਦਿਆਂਗੇ।
ਸਵਾ ਲੱਖ ਚ ਟਰੈਕਟਰ ਤੁਹਾਨੂੰ ਮਿਲ ਜੂ ਜੀ।
ਹਾਂਜੀ, ਐਂ ਤਾਂ ਮਾਨਤਾਨ ਵੀ ਕਰ ਦਾਂਗੇ, ਕੋਈ ਗੱਲ ਨੀ।
ਠੀਕ ਹੈ ਜੀ। ਇਹ ਮਾਡਲ ਹੈ ਜੀ ਇਹ?
ਅਠਾਨਵੇਂ ਮਾਡਲ ਹੈ ਜੀ, ਸਾਰਾ ਓਰੀਜਨਲ ਹੈ।
ਪੂਰੀ ਗਾਰੰਟੀ ਹੈ ਓਰੀਜਨਲ ਦੀ?
ਪੂਰੀ ਗਾਰੰਟੀ ਹੈ। ਮਗਰਾੜਾਂ ਤੇ ਮਾੜਾ ਜਿਹਾ ਪੇਂਟ ਹੋਇਆ ਵਾ ਥੋੜਾ ਜਿਹਾ, ਹਲਕੀ ਟੱਚਿੰਗ ਮਗਰਾੜਾਂ ਤੇ, ਹੋਰ ਨਹੀਂ ਕਿਤੇ।
ਹਲਕੀ ਟਚਿੰਗ ਹੋਈ ਹੋਈ ਹੈ ਮਗਰਾੜਾ ਦੀ, ਸੋ ਸੂ ਵਗੈਰਾ ਦਾ ਓਰੀਜਨਲ ਹੈ।
ਸਾਰਾ ਓਰੀਜਨਲ, ਸਾਰਾ ਓਰੀਜਨਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨ ਦਾ ਟਰੈਕਟਰ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ।
ਤੇ ਕਿਹੜੀ ਮੰਡੀ ਆ ਗਈ ਜੀ ਇਹ?
ਇਹ ਅ- ਆਪਣਾ ਤਰਕਸ਼ੀ ਚੌਂਕ ਵਾਲੀ।
ਤਰਕਸ਼ੀਲ ਚੌਂਕ ਵਾਲੀ। ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਜੀ?
ਤਿੰਨ ਟਰੈਕਟਰ ਲੈ ਕੇ ਆਏ ਜੀ।
ਤਿੰਨ ਟਰੈਕਟਰ ਲੈ ਕੇ ਆਇਆ ਬਾਈ। ਤੇ ਬਾਈ ਨਾਲ ਪਹਿਲਾਂ ਆਪਾਂ ਬਾਈ ਦੇ ਟਰੈਕਟਰ ਦਿਖਾਉਣੇ, ਫਿਰ ਕੰਟੈਕਟ ਵਗੈਰਾ ਦੇ ਦੱਸਾਂਗੇ। ਸਾਹਮਣੇ ਆ ਗਈ ਸਵਰਾਜ ਅੱਠ ਪਚਵੰਜਾ, ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ। ਕਿੰਨੇ ਮਾਡਲ ਹੈ ਜੀ ਇਹ?
ਅਠਾਨਵੇਂ ਮਾਡਲ ਹੈ ਜੀ, ਸਾਰਾ ਓਰੀਜਨਲ ਹੈ।
ਪੂਰੀ ਗਾਰੰਟੀ ਹੈ ਓਰੀਜਨਲ ਦੀ?
ਪੂਰੀ ਗਾਰੰਟੀ ਹੈ। ਮਗਰਾੜਾਂ ਤੇ ਮਾੜਾ ਜਿਹਾ ਪੇਂਟ ਹੋਇਆ ਵਾ ਥੋੜਾ ਜਿਹਾ, ਹਲਕੀ ਟੱਚਿੰਗ ਮਗਰਾੜਾਂ ਤੇ, ਹੋਰ ਨਹੀਂ ਕਿਤੇ।
ਹਲਕੀ ਟਚਿੰਗ ਹੋਈ ਹੋਈ ਹੈ ਮਗਰਾੜਾ ਦੀ, ਸੋ ਸੂ ਵਗੈਰਾ ਦਾ ਓਰੀਜਨਲ ਹੈ।
ਸਾਰਾ ਓਰੀਜਨਲ, ਸਾਰਾ ਓਰੀਜਨਲ ਵੀਰੇ।
ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਆ।
ਪੰਜਾਬ ਨੰਬਰ ਹੈ। ਅਠਾਨਵੇਂ ਮਾਡਲ ਹੈ, ਇੰਜਨ ਗੇਅਰ ਦਾ ਚਲਾ ਕੇ ਲਈ, ਗਾਰੰਟੀ ਹੈ।
ਠੀਕ ਹੈ ਜੀ,
ਡਿੱਕ ਡੁੱਕ ਚੱਲਦਾ, ਛਾਤਰੀ ਦੇਵਾਂਗੇ, ਡੰਡਾ ਡਰਾਈਵਰ ਨਾਲ ਸਭ ਕੁਝ ਨਾਲ।
ਠੀਕ ਹੈ ਜੀ। ਫਰੰਟ ਵਾਲੇ ਜੇ ਆਪਾਂ ਟਾਇਰਾਂ ਦੀ ਗੱਲਬਾਤ ਕਰੀਏ, ਜਹਾਜ਼ੀ ਟਾਇਰ ਪਾਏ ਹੋਏ ਆ ਜੀ।
ਜਹਾਜ਼ੀ ਟਾਇਰ ਪਾਏ ਆ, ਤੇਰਾਂ ਹਜ਼ਾਰ ਦੀ ਜੋੜੀ ਅੱਜ ਨਵੀਂ ਹੈ।
ਠੀਕ ਹੈ ਜੀ। ਇਹ ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਜੀ?
ਪਚਾਨਵੇਂ ਪੈਸੇ ਟਾਇਰ ਪਏ ਜੀ, ਮਗਰਲੇ ਟਾਇਰ ਹੈਗੇ ਨੱਬੇ ਪੈਸੇ।
ਬਾਈਕ ਵਾਲੇ ਟਾਇਰ ਹੈ ਜੀ ਤੇਰਾਂ ਦੇ ਨੱਬੇ ਪੈਸੇ ਬਾਈਕ ਵਾਲੇ ਟਾਇਰ ਆ, ਅਪੋਲੋ ਦੇ ਟਾਇਰ ਆ ਵਧੀਆ ਕੰਪਨੀ ਵਾਲੇ। ਤੇ ਛਾਤਰੀ ਮਿਲ ਜੂ ਜੀ ਇਹਦੇ ਨਾਲ?
ਡਿੱਕ ਡੁੱਕ ਚੱਲਦਾ ਹੈ। ਮਿਲੂ ਜੀ, ਮਿਲੂ ਮਿਲੂ।
ਠੀਕ ਹੈ ਜੀ। ਤੇ ਬਾਕੀ ਸੋ ਸਾਹਿਬ ਵਗੈਰਾ ਦਾ ਓਰੀਜਨਲ ਆ ਬਾਈ ਕਹਿੰਦਾ, ਵਿੱਚੋਂ ਵੀ ਦਿਖਾ ਦਿੰਦੇ ਆਪਾਂ ਖੋਲ ਕੇ ਟਰੈਕਟਰ ਦੀ ਕੰਡੀਸ਼ਨ।
ਖੋਲ ਕੇ ਦਿਖਾ ਦੇ ਵਿੱਚੋਂ ਵਿੱਚੋਂ ਟਰੈਕਟਰ। ਲੈ,
ਵਿੱਚੋਂ ਵੀ ਟਰੈਕਟਰ ਐ ਵਧੀਆ ਸੁੱਕਾ ਟਰੈਕਟਰ ਆ।
ਸਾਰਾ ਓਰੀਜਨਲ ਹੈ, ਸੁੱਕਾ ਟਰੈਕਟਰ, ਨਵਾਂ ਰੇਡੀਏਟਰ ਲੱਗਿਆ ਹੋਇਆ।
ਹਾਂਜੀ, ਰੇਡੀਏਟਰ ਵੀ ਨਵਾਂ ਲੱਗਿਆ ਹੋਇਆ ਬਾਈ, ਦੇਖ ਸਕਦੇ।
ਹਾਂ, ਲਾਈਟ ਵਗੈਰਾ, ਡੈਕ ਵਗੈਰਾ, ਲਾ ਇੰਡੀਕੇਟਰ ਸਾਰਾ ਕੁਝ ਚੱਲਦਾ ਜੀ।
ਠੀਕ ਆ ਜੀ। ਤੇ ਡੰਡਾ ਫੱਟੀ ਬਈ ਤੁਹਾਨੂੰ ਹਰੇਕ ਟਰੈਕਟਰ ਨਾਲ ਮਿਲੂਗਾ।
ਮਿਲੂਗਾ ਜੀ, ਮਿਲੂਗਾ ਮਿਲੂਗਾ, ਰੇਜ ਨਾਲ, ਰੇਜ ਨਾਲ ਮਿਲੂਗਾ ਜੀ।
ਤੇ ਬਾਈ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ?
ਬਾਈ ਡਿਮਾਂਡ ਤਾਂ ਕਰਦੇ ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ ਦਾ ਦੇਵਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਜੀ।
ਹਾਂਜੀ, ਕੋਈ ਆਇਆ ਦਾ ਮਾਨਤਾਨ ਵੀ ਕਰ ਦਿਆਂਗੇ, ਇਹੋ ਜਿਹੀ ਗੱਲ।
ਠੀਕ ਆ ਜੀ। ਬਾਕੀ ਹੋਰ ਵੀ ਮਾਣ ਤਾਣ ਹੋ ਜੂ ਜੇ ਕੋਈ ਵੀਰ ਭਰਾ ਆਊਗਾ।
ਹਾਂ, ਸਾਰਾ ਲਾਈਟ ਵਗੈਰਾ ਚੱਲਦਾ, ਹਾਰਨ ਵਗੈਰਾ ਸਭ ਕੁਝ ਚੱਲਦਾ ਜੀ।
ਠੀਕ ਆ ਜੀ, ਵਧੀਆ ਬਈ। ਅਲੱਗ ਤੋਂ ਆ ਲਾਈਟਾਂ ਲੱਗੀਆਂ ਹੋਈਆਂ ਛੋਟੀਆਂ। ਸਾਹਮਣੇ ਆ ਗਈ ਸਵਰਾਜ ਸੱਤ ਸੌ ਪੈਂਤੀ, ਇਹ ਵੀ ਪੰਜਾਬ ਨੰਬਰ ਹੈ ਜੀ।
ਹਾਂਜੀ, ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ, ਫਰੰਟ ਸਾਈਡ ਤੇ ਮਗਰਾਟ ਵੀ ਲੱਗੇ ਹੋਏ ਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ ਫਰੰਟ ਵਾਲਿਆਂ ਦੀ?
ਟਾਇਰ ਦੇਖ ਲਓ, ਮਗਰਲੇ ਟਾਇਰ ਅੱਸੀ ਪੈਸੇ ਕੰਪਨੀ ਦੇ।
ਬਾਈਕ ਵਾਲੇ ਟਾਇਰ ਦਾ ਹੈਗਾ ਜੀ ਬਾਈ ਅੱਸੀ ਪੈਸੇ। ਜੇ ਕੇ ਦੇ ਜੇ ਕੇ ਦੇ ਬਾਈਕ ਵਾਲੇ ਟਾਇਰ ਆ, ਫਰੰਟ ਵਾਲੇ ਟਾਇਰ।
ਚਲਾ ਕੇ ਬਾਹ ਕੇ ਚਲਾ ਕੇ ਲੈ ਜੇ ਗਾਰੰਟੀ ਨਾਲ। ਸਾਰੇ ਦਿਖਾ ਦੇ ਸਾਰਾ ਸ਼ੋਅ ਵਗੈਰਾ ਵਿੱਚੋਂ।
ਠੀਕ ਹੈ ਜੀ। ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ ਘੁੰਮ ਕੇ ਜੀ ਆਪਾਂ ਟਰੈਕਟਰ ਦੀ ਕੰਡੀਸ਼ਨ, ਇੱਕ ਨੰਬਰ ਕੰਡੀਸ਼ਨ ਆ।
ਲੈ, ਸਾਰਾ ਮਗਰਾੜ ਮਗਰੂੜ ਸਾਰਾ ਕੁਝ ਦਿਖਾ ਦੇ।
ਮਗਰਾੜ ਮਾੜੇ ਮਾੜੇ ਟੱਚਿੰਗ ਹੋਏ ਹੋਏ ਜੀ।
ਹਾਂ,
ਠੀਕ ਹੈ ਜੀ। ਮਗਰਾੜ ਹੈ ਨਾਲ ਦੇ ਵੀ, ਮਾੜਾ ਮੋਟਾ ਰੰਗ ਪੇਂਟ ਜਿਹਾ ਵੱਜਿਆ ਹੋਇਆ ਮਗਰਾੜਾਂ ਤੇ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਟਾਇਰ ਦਿਖਾ ਦੇ, ਰਿਮ ਦਿਖਾ ਦੇ।
ਅਗਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅਗਲੇ ਟਾਇਰ ਗਾਰੰਟੀ ਦਾ ਦੇ ਦਿਆਂਗੇ, ਗਾਰੰਟੀ ਦਾਰ ਪਵਾਏ ਵੇ ਚਾਰ ਸਾਲ, ਪੰਜ ਸਾਲ ਦੀ, ਉਹਦਾ ਬਿੱਲ ਮਿਲ ਜੂਗਾ।
ਠੀਕ ਹੈ ਜੀ,
ਆ ਵਿੱਚੋਂ ਦਿਖਾ ਦੇ ਸਾਰਾ ਬਕੇਰਾ।
ਠੀਕ ਹੈ ਜੀ, ਬਿੱਲ ਵੀ ਮਿਲ ਜੂ। ਦੇਖ ਸਕਦੇ ਹੋ ਕੰਡੀਸ਼ਨ ਵੀ ਵਿੱਚੋਂ ਵੀ ਪੂਰਾ ਸਾਫ਼ ਹੈ, ਸੁੱਕਾ ਟਰੈਕਟਰ ਆ ਵਧੀਆ। ਇਹਦੀ ਬਈ ਕੀ ਡਿਮਾਂਡ ਆ? ਚੁਰਾਨਵੇਂ ਦਾ ਮਾਡਲ ਆ ਇਹ,
ਹਾਂਜੀ, ਚੁਰਾਨਵੇਂ ਮਾਡਲ ਹੈ, ਇਹਦੀ ਡਿਮਾਂਡ ਹੈਗੀ, ਆਪਾਂ ਦੇਵਾਂਗੇ ਸਵਾ ਲੱਖ ਦਾ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ, ਸਵਾ ਲੱਖ ਚ ਟਰੈਕਟਰ ਤੁਹਾਨੂੰ ਮਿਲ ਜੂ ਜੀ।
ਹਾਂਜੀ, ਸਵਾ ਲੱਖ ਦਾ ਦੇ ਦਿਆਂਗੇ। ਹਾਂਜੀ, ਆਇਆ ਤਾਂ ਮਾਨਤਾਨ ਵੀ ਕਰ ਦਾਂਗੇ, ਕੋਈ ਗੱਲ
ਠੀਕ ਹੈ ਜੀ। ਅੱਗੇ ਫੇਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਇਹ ਸਤਾਨਵੇਂ ਮਾਡਲ ਹੈ।
ਨੀ। ਇਹ ਸਤਾਨਵੇਂ ਮਾਡਲ ਹੈ ਜੀ ਆ। ਹਾਂ, ਇਹ ਚੁਰਾਨਵੇਂ ਆ, ਸਤਾਨਵੇਂ ਮਾੜਾ ਪੁਤਲਾ ਪੱਲਾ ਮਾੜਾ ਜਿਹਾ ਪੇਂਟ ਹੋਇਆ ਹੋਇਆ।
ਇਹ ਕਿੰਨੇ ਮਾਡਲ ਹੈ ਜੀ? ਇਹ ਚੁਰਾਨਵੇਂ, ਇਹ ਸਤਾਨਵੇਂ। ਠੀਕ ਹੈ ਜੀ। ਅੰਦਰ ਪੰਪ ਚ ਆ। ਇੱਧਰਲੇ ਟਰੈਕਟਰ ਬਾਰੇ ਜਾਣਕਾਰੀ ਦਿੰਦੇ ਆ।
ਇਹ ਟਾਇਰ ਕੰਪਨੀ ਦਾ ਜਮਾ ਗਿਆਰਾਂ ਹਜ਼ਾਰ ਦੀ ਜੋੜੀ ਹੈ ਜੀ ਇਹਦੀ।
ਠੀਕ ਆ ਜੀ, ਅਪੋਲੋ ਦੇ ਟਾਇਰ ਆ ਜੀ, ਛੇ ਪੰਜਾਹ ਸੋਲਾਂ ਵਾਲੇ।
ਹਾਂ, ਵੱਡੇ ਆ ਛੇ ਪੰਜਾਹ ਸੋਲਾਂ ਵਾਲੇ
ਕਿੰਨੇ ਪੈਸੇ ਆ ਬਈ ਅਗਲੇ ਟਾਇਰ?
ਟਾਇਰ। ਮੰਨ ਕੇ ਚੱਲੋ ਜੀ ਸੱਤਰ ਪਝੱਤਰ ਪੈਸੇ, ਸੱਤਰ ਪੈਸੇ ਮੰਨ ਕੇ ਚੱਲੋ ਜੀ, ਹੈ ਤਾਂ ਪਝੱਤਰ ਪਾਪਾ ਘੱਟ ਦੱਸਾਂਗੇ ਪੰਜ ਪੈਸੇ।
ਸੱਤਰ ਪਚੱਤਰ। ਠੀਕ ਹੈ ਜੀ, ਘੱਟ ਹੀ ਦੱਸਾਂਗੇ ਥੋੜੇ।
ਟਾਇਰ ਅੰਦਰ ਪੰਪ ਹੈ ਜੀ।
ਠੀਕ ਹੈ ਜੀ। ਅੰਦਰ ਪੰਪ ਦੇ ਵਿੱਚ ਆ ਗਏ। ਬਾਈਕ ਵਾਲੇ ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਮਗਰਲੇ ਟਾਇਰ ਅੱਸੀ ਪੈਸੇ ਜੀ,
ਸੋਲਾਂ ਦੇ ਟਾਇਰ ਆ, ਅੱਠ ਪਲਾਈ ਚ, ਬਾਰਾਂ ਦੇ ਟਾਇਰ ਆ ਜੀ, ਅੱਠ ਪਲਾਈ ਚ।
ਬਾਰਾਂ ਦੇ।
ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੁਸੀਂ।
ਮਗਰੋਂ ਦਿਖਾ ਦੇ, ਡਿੱਕ ਡੁੱਕ ਚੱਲਦਾ।
ਬਾਕੀ ਬੈਕ ਸਾਈਡ ਤੋਂ ਦਿਖਾ ਦਿੰਦੇ ਕੰਡੀਸ਼ਨ ਟਰੈਕਟਰ ਦੀ।
ਹਾਂ,
ਦੇਖੋ ਕੰਡੀਸ਼ਨ ਦਾ ਪੂਰਾ ਸਾਫ ਆ। ਇੰਡੀ ਇੰਡੀਕੇਟਰ ਚੱਲਦਾ ਚਾਰੇ ਜੀ।
ਇੰਡੀਕੇਟਰ ਮਾੜੇ ਦਿਖਾਉਣ ਵਾਲੇ, ਡਿੱਕ ਡੁੱਕ ਚੱਲਦਾ ਜੀ।
ਠੀਕ ਹੈ ਜੀ, ਡੈਕ ਠੀਕ ਆ ਬਈ, ਡੈਕ ਦੁੱਕ ਪੂਰਾ ਚੱਲਦਾ ਬਾਈ ਕਹਿੰਦਾ।
ਸ਼ੀਟ ਸ਼ੀਟ ਵਗੈਰਾ ਨਵਾਂ ਲੱਗਿਆ ਹੋਇਆ। ਹਾਂ, ਆਹ ਲੈ ਖੋਲ,
ਇਹਨੂੰ ਵੀ ਵਿੱਚੋਂ ਖੋਲ ਕੇ ਦਿਖਾ ਦੇ।
ਲਓ ਜੀ, ਵਿੱਚੋਂ ਦੇਖ ਲਓ।
ਸੁੱਕਾ ਟਰੈਕਟਰ ਆ ਵਧੀਆ।
ਰੇਡੀਏਟਰ ਤਿੰਨੇ ਟਰੈਕਟਰਾਂ ਦੇ ਨਵੇਂ ਲੱਗੇ, ਇਹਦੇ ਵੀ ਨਵਾਂ ਲੱਗਿਆ ਹੋਇਆ।
ਠੀਕ ਹੈ ਜੀ, ਨਵੇਂ ਰੇਡੀਏਟਰ ਲੱਗਿਆ ਬਾਈ।
ਹਾਂ, ਲਾਈਟ ਵਗੈਰਾ ਸਾਰਾ ਕੁਝ ਚੱਲਦਾ ਜੀ।
ਸੁੱਕੇ ਟਰੈਕਟਰ ਆ, ਇਹ ਨਹੀਂ ਹੈਗਾ ਵੀ ਕਿਤੋਂ ਕੋਈ ਲੀਕ ਸੀਕ ਹੁੰਦੇ ਹੋਣਗੇ।
ਹਾਂ,
ਕੰਡੀਸ਼ਨ ਦਾ ਪੂਰਾ ਘੈਂਟ ਆ ਤੇ ਡੰਡਾ ਫੱਟੀ ਤਿੰਨਾਂ ਟਰੈਕਟਰਾਂ ਨਾਲ ਹੀ ਮਿਲੂਗਾ।
ਛਤਰੀ ਵਗੈਰਾ ਲੱਗਿਆ ਹੋਇਆ ਜੀ।
ਹਾਂਜੀ, ਛਾਤਰੀ ਵਗੈਰਾ ਵਧੀਆ ਲੱਗੀ ਹੈ।
ਇਹ ਚਾਰ ਹੈ ਜੀ,
ਇਹਦੀ ਡਿਮਾਂਡ ਹੈਗੀ ਹੈ ਜੀ। ਇਹ ਵੀ ਪੰਜਾਬ ਨੰਬਰ ਆ, ਇਹ ਹਰਿਆਣਾ ਨੰਬਰ ਆ।
ਇੱਕ ਨਾ ਇਹ ਚਾਰ ਹੈ ਜੀ। ਇਹ ਹਰਿਆਣਾ ਨੰਬਰ ਹੈ। ਇੰਜਨ ਗੇਅਰ ਦਾ ਚਲਾ ਕੇ ਲੈ ਜੇ।
ਹਾਂਜੀ, ਕਾਪੀ ਕਾਗਜ਼ਾਂ ਦੀ ਗਾਰੰਟੀ।
ਹਾਂ, ਕਾਪੀ ਕਾਗਜ਼ਾਂ ਦੀ ਗਾਰੰਟੀ ਹੈ। ਇੱਕ ਲੱਖ ਪੈਂਤੀ ਹਜ਼ਾਰ ਦਾ ਦੇਵਾਂਗੇ।
ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਇੱਕ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਤੁਹਾਨੂੰ ਇਹ ਮਿਲ ਜੂ ਜੀ।
ਹਾਂ, ਆਇਆਂ ਦਾ ਮਾਨ ਤਾਨ ਵੀ ਕਰਦੇ ਹਾਂ।
ਠੀਕ ਹੈ ਜੀ। ਪਿੰਡ ਕਿਹੜਾ ਜੀ?
ਪਿੰਡ ਢਿੱਲਵਾਂ ਜੀ,
ਢਿੱਲਵਾਂ ਪਿੰਡ ਆ। ਫੋਨ ਨੰਬਰ ਜੀ?
ਪਚਾਨਵੇਂ ਜ਼ੀਰੋ ਗਿਆਰਾਂ ਜੀ, ਚੁਰਾਨਵੇਂ ਦੋ ਸੌ ਬਾਹਠ।
ਹਾਂਜੀ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂ, ਵਿੱਚ ਕੱਟ ਲਾਂਗੇ,
ਠੀਕ ਹੈ ਜੀ। ਹਾਂਜੀ ਦੋਸਤੋ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਬਾਈ ਨੂੰ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।
ਬਾਹ ਕੇ ਲੈ ਜਾਓ, ਤਿੰਨੇ ਟਰੈਕਟਰ ਗਾਰੰਟੀ ਹੈ।